ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦੇਸ਼ ਦੀਆਂ ਪ੍ਰਮੁੱਖ ਵਿਦਿਅਕ ਸੰਸਥਾਵਾਂ ਦੇ ਵਿੱਚੋਂ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਤੇ ਇਸ ਦੇ ਪ੍ਰਸ਼ਾਸਨ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਵੱਡੀ ਬੁਨਿਆਦੀ ਤਬਦੀਲੀ ਕੀਤੀ ਹੈ। ਕੇਂਦਰ ਦੇ ਹੁਕਮਾਂ ਦੇ ਤਹਿਤ ਯੂਨੀਵਰਸਿਟੀ ਦੀ 59 ਸਾਲ ਪੁਰਾਣੀ ਸੈਨੇਟ ਅਤੇ ਇਸ ਦੀ ਫੈਸਲਾਕੁਨ ਬਾਡੀ ਸਿੰਡੀਕੇਟ ਨੂੰ ਤੁਰੰਤ ਪ੍ਰਭਾਵ ਦੇ ਨਾਲ ਭੰਗ ਕਰ ਦਿੱਤਾ ਗਿਆ ਹੈ। 31 ਅਕਤੂਬਰ ਨੂੰ ਜਾਰੀ ਇਹ ਨੋਟੀਫਿਕੇਸ਼ਨ 5 ਨਵੰਬਰ ਤੋਂ ਲਾਗੂ ਹੋਵੇਗਾ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪ੍ਰਵਾਨਗੀ ਮਿਲਣ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ ਪੰਜਾਬ ਯੂਨੀਵਰਸਿਟੀ ਐਕਟ 1947 ਦੀ ਧਾਰਾ 21 ਦੀ ਵਰਤੋਂ ਕਰਦੇ ਹੋਏ ਇਹ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਕੀਤਾ ਹੈ। 1882 ਦੇ ਵਿੱਚ ਸਥਾਪਿਤ ਅਤੇ 1947 ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਪੁਨਰ ਗਠਿਤ ਹੋਈ ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਇਹੋ ਜਿਹਾ ਮੌਕਾ ਹੈ ਜਦੋਂ ਉਸ ਦੀਆਂ ਸਭ ਤੋਂ ਜਿਹੜੀਆਂ ਉੱਚੀਆਂ ਫੈਸਲਾ ਲੈਣ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰ ਦਿੱਤਾ ਗਿਆ। ਪੀਯੂ ਦਾ ਸੰਚਾਲਨ ਹੁਣ ਵਾਈਸ ਚਾਂਸਲਰ ਦੀ ਅਗਵਾਈ ਹੇਠ ਇੱਕ ਨਵੀਂ ਬੋਰਡ ਆਫ ਗਵਰਨਰ ਸੰਸਥਾ ਕਰੇਗੀ। ਇਸ ਬੋਰਡ ਦੇ ਵਿੱਚ ਕੇਂਦਰ ਸਰਕਾਰ, ਯੂਜੀਸੀ ਅਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਤੀਨਿਧੀਆਂ ਨੂੰ ਸ਼ਾਮਿਲ ਕੀਤਾ ਜਾਵੇਗਾ। ਪਹਿਲਾਂ 91 ਮੈਂਬਰੀ ਸੈਨੇਟ ਸੀ ਤੇ 15 ਮੈਂਬਰੀ ਸਿੰਡੀਕੇਟ ਯੂਨੀਵਰਸਿਟੀ ਦੀਆਂ ਨੀਤੀਆਂ, ਵਿੱਤੀ ਫੈਸਲੇ ਅਤੇ ਬਜਟ ਨਿਰਧਾਰਤ ਕਰਦੇ ਸਨ। ਇਹ ਸਾਰੇ ਅਧਿਕਾਰ ਹੁਣ ਨਵੇਂ ਨਿਯੁਕਤ ਬੋਰਡ ਦੇ ਕੋਲ ਤਬਦੀਲ ਨੇ ਜਿਹੜੇ ਉਹ ਕਰ ਦਿੱਤੇ ਗਏ ਨੇ। ਇਸ ਫੈਸਲੇ ਦੇ ਨਾਲ ਯੂਨੀਵਰਸਿਟੀ ਹੁਣ ਸੈਨੇਟ ਚੋਣਾਂ ਨਹੀਂ ਕਰਵਾਏਗੀ, ਜਿਸ ਨਾਲ ਗ੍ਰੈਜੂਏਟ ਵੋਟਰਾਂ ਦੀ ਪ੍ਰਤੀਨਿਧਤਾ ਜਿਹੜੀ ਉਹ ਖਤਮ ਹੋ ਜਾਵੇਗੀ। ਇਸ ਨੂੰ ਲੈ ਕੇ ਹਰਪਾਲ ਚੀਮਾ ਦੇ ਵੱਲੋਂ ਤਿੱਖੇ ਤੰਜ ਨੇ ਜਿਹੜੇ ਉਹ ਸੈਂਟਰ ਗਵਰਨਮੈਂਟ ਤੇ ਕੱਸੇ ਗਏ ਨੇ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਯੂਨੀਵਰਸਿਟੀ ਦੀ ਸਥਾਪਨਾ ਜਿਹੜੀ ਆ ਚੰਡੀਗੜ੍ਹ 'ਚ ਹੋਈ, ਪਰ ਲੇਕਿਨ ਅੱਜ ਜਿਹੜਾ 1 ਅਕਤੂਬਰ ਆ, ਦਸੰਬਰ, ਸੌਰੀ, 1 ਨਵੰਬਰ ਆ, ਅੱਜ 1 ਨਵੰਬਰ ਆ, ਤਾਂ ਮੈਂ ਦੇਖਦਾ ਕਿ 18 ਅਕਤੂਬਰ ਦਾ, 18 ਅਕਤੂਬਰ 2025 ਦਾ ਆ ਸੈਂਟਰ ਗਵਰਨਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਆ, ਸੈਂਟਰ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ, ਇਹ ਡਿਕਟੇਟਰਸ਼ਿਪ ਵੱਲ ਵਧਦੇ ਕਦਮ ਨੇ ਭਾਰਤੀ ਜਨਤਾ ਪਾਰਟੀ ਦੇ। ਕੇਂਦਰ ਸਰਕਾਰ ਦੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ ਕਿੱਦਾਂ ਪੜ੍ਹਾਈ ਨੂੰ ਜਿਹੜਾ ਸੈਂਟਰਲਾਈਜ਼ ਕਰਨਾਗਾ, ਕਿੱਦਾਂ ਹੌਲੀ ਹੌਲੀ ਲੈ ਕੇ ਮੈਂ ਸਮਝਦਾ ਭਾਸ਼ਾਵਾਂ ਨੂੰ ਖਤਮ ਕਰਨਾਗਾ, ਸਟੇਟਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾਗਾ, ਉਹਦੇ ਉੱਤੇ ਸਭ ਤੋਂ ਵੱਡਾ ਵਾਰ, ਸਭ ਤੋਂ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਇਸ 28 ਅਕਤੂਬਰ ਦੇ ਇਸ ਨੋਟੀਫਿਕੇਸ਼ਨ ਦੇ ਰਾਹੀਂ ਕੀਤਾ ਗਿਆ। ਲਗਭਗ 59 ਸਾਲ ਪਹਿਲਾਂ, 59 ਈਅਰ ਓਲਡ ਪੁਰਾਣੀ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ 'ਚ ਹੋਈ ਸੀ। 59 ਈਅਰ ਓਲਡ ਇੰਸਟੀਟਿਊਸ਼ਨ ਨੂੰ ਜਿਹੜਾ ਤਬਾਹ ਇਸ ਨੋਟੀਫਿਕੇਸ਼ਨ ਨੇ ਕੀਤਾ ਗਾ।
ਕਿਉਂਕਿ ਸੈਨੇਟ ਦੇ ਜਿਹੜੇ ਮੈਂਬਰ ਸੀਗੇ, ਜਿਹੜੀ ਇੱਕ ਇਲੈਕਟਡ ਬਾਡੀ ਸੀਗੀ, ਜਿਹੜੀ ਗ੍ਰੈਜੂਏਟ ਹਲਕੇ ਚੋਂ ਚੁਣ ਕੇ ਆਉਂਦੇ ਸੀ, ਪ੍ਰੋਫੈਸਰ ਦੇ ਹਲਕੇ ਚੁਣ ਕੇ ਆਉਂਦੇ ਸੀ, ਟੀਚਿੰਗ ਸਟਾਫ ਚੋਂ ਚੁਣ ਕੇ ਆਉਂਦੇ ਸੀ, ਚੁਣੇ ਹੋਏ ਰਿਪਰੈਜ਼ੈਂਟੇਟਿਵ ਹੁੰਦੇ ਸੀਗੇ, ਅੱਜ ਉਹਦੇ ਅੰਦਰ ਵੱਡਾ ਇੱਕ ਚੇਂਜ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਕੀਤਾ ਗਾ। ਸੈਨੇਟ ਦੀ ਟੋਟਲ ਸਟਰੈਂਥ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ 90 ਸੀ, 90 ਸੀ, 90 ਦੀ ਗਿਣਤੀ ਹੁੰਦੀ ਸੀ। ਅੱਜ ਉਹ ਘਟ ਕੇ ਕਿੰਨੀ ਕਰਤੀ? 31, 31 ਕਰਤੀ। ਬਹੁਤ ਬੁਰੀ ਤਰ੍ਹਾਂ ਮੈਂ ਸਮਝਦਾ ਇਹ ਸਟਰਕਚਰਲ ਚੇਂਜ ਕੀਤਾਗਾ, ਜਿਹਦੇ ਨਾਲ ਜਿਹੜੇ ਵੱਖ-ਵੱਖ ਹਲਕਿਆਂ ਤੋਂ, ਕੋਈ ਅਬੋਹਰ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਲੁਧਿਆਣੇ ਤੋਂ, ਕੋਈ ਚੰਡੀਗੜ੍ਹ ਤੋਂ, ਕੋਈ ਵਕੀਲਾਂ ਚੋਂ ਉਹ ਚੁਣ ਕੇ ਆਉਂਦਾ ਸੀਗਾ, ਅੱਜ ਉਹ ਸਾਰਾ ਹੀ ਕੁਝ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਤਬਾਹ ਕਰਕੇ ਰੱਖਤਾ। ਬੇਸਿਕ ਵੱਡੀ ਇੱਕ ਸਟਰਕਚਰਲ ਚੇਂਜ ਜਿਹੜੀ ਆ ਇਹ 'ਚ ਕੀਤੀ ਆ। ਹੁਣ 31 ਮੈਂਬਰ ਹੋਣਗੇ, ਜਿਹਦੇ ਵਿੱਚੋਂ ਸਿਰਫ ਤੇ ਸਿਰਫ 18 ਇਲੈਕਟਡ ਹੋਣਗੇ, ਸਿਰਫ 18 ਇਲੈਕਟਡ ਹੋਣਗੇ, ਉਹ ਵੀ ਪ੍ਰੋਫੈਸਰਾਂ ਦੀ ਕੈਟਾਗਰੀ ਚੋਂ, ਉਹ ਵੀ ਪ੍ਰਿੰਸੀਪਲ ਦੀ ਕੈਟਾਗਰੀ ਚੋਂ, ਉਹ ਵੀ ਯੂਨੀਵਰਸਿਟੀ ਦੁਆਰਾ ਨੋਮੀਨੇਟਡ। ਔਰ 18 ਇਲੈਕਟਡ ਹੋਣਗੇ, 6 ਨੋਮੀਨੇਟਡ ਹੋਣਗੇ ਔਰ 7 ਐਕਸ ਆਫੀਸ਼ੀਓ ਮੈਂਬਰ ਹੋਣਗੇ। ਯਾਨੀ ਕਿ 13 ਮੈਂਬਰ, 13 ਮੈਂਬਰ ਜਿਹੜੇ ਨੇਗੇ ਉਹ ਸੈਂਟਰ ਸਰਕਾਰ ਆਪਦੇ ਨੋਮੀਨੇਟ ਕਰੂਗੀ ਅਸਿੱਧੇ ਤੌਰ ਦੇ ਉੱਤੇ। ਇੱਕ ਵੱਡਾ, ਬਹੁਤ ਵੱਡਾ ਮੈਂ ਸਮਝਦਾ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਡੈਮੋਕ੍ਰੇਸੀ ਆ, ਜਿਹਨੇ ਮੈਂ ਸਮਝਦਾ ਹਜ਼ਾਰਾਂ ਨਹੀਂ ਬਣਾਏ, ਲੱਖਾਂ ਹੀ ਵਿਦਵਾਨ ਪੈਦਾ ਕੀਤੇ, ਹਜ਼ਾਰਾਂ ਹੀ ਜੱਜ ਬਣਾਏ, ਹਜ਼ਾਰਾਂ ਹੀ ਆਈਏਐਸ ਅਫਸਰ ਬਣਾਏ, ਡਾਕਟਰ ਬਣਾਏ, ਵੱਖ-ਵੱਖ ਫੈਕਲਟੀਆਂ ਦੇ ਅੰਦਰ, ਦੇਸ਼ ਭਰ ਦੇ ਅੰਦਰ ਇਹ ਯੂਨੀਵਰਸਿਟੀ ਜਿਹੜੀ ਆ, ਪੰਜਾਬ ਯੂਨੀਵਰਸਿਟੀ ਜਾਣੀ ਜਾਂਦੀ ਆ ਕਿ ਇੱਥੇ ਦੇ ਪੜ੍ਹੇ ਹੋਏ ਲੋਕ ਇਕੱਲੇ ਪੰਜਾਬ 'ਚ ਨਹੀਂ, ਹਰਿਆਣੇ 'ਚ ਨਹੀਂ, ਚੰਡੀਗੜ੍ਹ 'ਚ ਨਹੀਂ, ਦਿੱਲੀ 'ਚ ਨਹੀਂ, ਪੂਰੇ ਦੇਸ਼ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਆਪਣੀ ਕੰਟਰੀਬਿਊਸ਼ਨ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਨਿਭਾ ਰਹੇ ਨੇ। ਕੱਲਾ ਦੇਸ਼ ਨਹੀਂ, ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਪੂਰੇ ਵਿਦੇਸ਼ਾਂ ਦੇ ਅੰਦਰ ਵੀ, ਪੂਰੇ ਵਿਦੇਸ਼ਾਂ ਦੇ ਅੰਦਰ ਵੀ ਜਿਹੜੇ ਚੰਡੀਗੜ੍ਹ ਦੇ ਪੜ੍ਹੇ ਲਿਖੇ ਲੋਕ ਨੇ, ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਨੇ, ਇਸ ਯੂਨੀਵਰਸਿਟੀ ਨੇ ਜਿਨ੍ਹਾਂ ਦੇ ਅੰਦਰ ਅੱਛੀ ਇੱਕ ਐਜੂਕੇਸ਼ਨ, ਅੱਛੀ ਤਾਲੀਮ, ਅੱਛੀ ਜਿਹੜੀ ਹੈ ਭਰੀ ਆ, ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਇਹਦਾ ਮੈਂਬਰ ਹੋਊਗਾ ਐਕਸ ਆਫੀਸੋ।
ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ ਮੈਂਬਰ ਹੋਊਗਾ, ਚੰਡੀਗੜ੍ਹ ਦਾ ਐਜੂਕੇਸ਼ਨ ਡਿਪਾਰਟਮੈਂਟ ਦਾ ਸੈਕਟਰੀ ਇਹਦਾ ਮੈਂਬਰ ਹੋਊਗਾ। ਇਹ ਕਦੇ ਨਹੀਂ ਹੋਇਆ ਸੀਗਾ, ਇਹ ਫਸਟ ਟਾਈਮ ਹੋਇਆਗਾ। ਔਰ ਇਸ ਤੋਂ ਬਿਨਾਂ ਵਾਈਸ ਚਾਂਸਲਰ, ਜਿਹੜਾ ਕਿ ਆਲਵੇਜ਼ ਸੈਂਟਰ ਸਰਕਾਰ ਨਿਯੁਕਤ ਕਰਦੀ ਆ, ਉਹ ਪ੍ਰੋਫੈਸਰ ਆਪਣੇ ਨੋਮੀਨੇਟ ਕਰ ਸਕਦਾਗਾ। ਔਰ ਪੰਜਾਬ ਦੀ ਸਿਰਫ ਇਹ ਆ ਕਿ ਜਿਹੜੇ ਆਲਰੇਡੀ ਪੰਜਾਬ ਸਰਕਾਰ ਦੋ ਐਮਐਲਏ ਨਿਯੁਕਤ ਕਰਦੀ ਸੀ, ਉਹ ਸਿਰਫ ਹੈਗੇ ਨੇਗੇ। ਪਰ ਲੇਕਿਨ ਇਹ ਬਹੁਤ ਵੱਡਾ ਹਮਲਾ ਮੈਂ ਸਮਝਦਾ ਸੈਂਟਰ ਸਰਕਾਰ ਨੇ ਪੰਜਾਬ ਦੇ ਖਿਲਾਫ, ਇਸ ਯੂਨੀਵਰਸਿਟੀ ਦੇ ਵੱਡਾ ਹਮਲਾ ਕੀਤਾਗਾ। ਭਾਰਤੀ ਜਨਤਾ ਪਾਰਟੀ ਜਿਹੜੀ ਆ, ਸਿਰੇ ਤੋਂ ਪੰਜਾਬ ਨੂੰ ਨਫ਼ਰਤ ਕਰਦੀ ਆ, ਪੰਜਾਬੀਅਤ ਨੂੰ ਨਫ਼ਰਤ ਕਰਦੀ ਆ, ਪੰਜਾਬ ਦੀਆਂ ਉਹਨਾਂ ਇੰਸਟੀਟਿਊਸ਼ਨ ਨੂੰ ਨਫ਼ਰਤ ਕਰਦੀ ਆ ਜਿਨ੍ਹਾਂ ਨੇ ਪੰਜਾਬੀਆਂ ਦਾ ਦਾਇਰਾ ਪੂਰੀ ਦੁਨੀਆ 'ਚ ਬਣਾਇਆ, ਜਿਨ੍ਹਾਂ ਇੰਸਟੀਟਿਊਸ਼ਨ ਨੇ ਪੰਜਾਬ ਦੇ ਲੋਕਾਂ ਨੂੰ ਪੂਰੀ ਦੁਨੀਆ ਭਰ ਦੇ ਅੰਦਰ ਉਹਨਾਂ ਦਾ ਨਾਮ ਚਮਕਾਉਣ ਦਾ ਮੌਕਾ ਦਿੱਤਾ। ਅੱਜ ਉਹਨਾਂ ਸਾਰੀਆਂ ਇੰਸਟੀਟਿਊਸ਼ਨ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਇਕੱਲੀ ਇਕੱਲੀ ਨੂੰ ਨਿਸ਼ਾਨਾ ਬਣਾ ਕੇ ਖਤਮ ਕਰਨ ਦਾ ਯਤਨ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ, ਸੈਂਟਰ ਸਰਕਾਰ ਦੇ ਅੰਦਰ ਮੈਂ ਸਮਝਦਾ ਹਿਟਲਰ ਦੀ ਆਤਮਾ ਪ੍ਰਵੇਸ਼ ਕਰ ਗਈ ਆ। ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇਸ ਕਦਰ ਨਫ਼ਰਤ ਕਰਦੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਇੰਸਟੀਟਿਊਸ਼ਨ ਨੇ, ਉਹਨਾਂ 'ਚ ਆਪਣੇ ਨੁਮਾਇੰਦੇ ਨੋਮੀਨੇਟ ਕੀਤੇ ਜਾਣ, ਫਿਰ ਹੌਲੀ ਹੌਲੀ ਉਹਨਾਂ ਦੇ ਕੈਲੰਡਰ ਬਦਲੇ ਜਾਣ, ਹੌਲੀ ਹੌਲੀ ਉਹਨਾਂ ਦੇ ਜਿਹੜੇ ਨੇ ਸਿਲੇਬਸ ਬਦਲੇ ਜਾਣ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕੀਤਾ ਜਾਵੇ, ਹੌਲੀ ਹੌਲੀ ਉਹਨਾਂ ਇੰਸਟੀਟਿਊਸ਼ਨ ਨੂੰ ਤਬਾਹ ਕੀਤਾ ਜਾਵੇ। ਇਹ ਭਾਰਤੀ ਜਨਤਾ ਪਾਰਟੀ ਸੋਚ ਰੱਖਦੀ ਆ, ਕਿਉਂਕਿ ਆਹ ਨੋਟੀਫਿਕੇਸ਼ਨ ਦੇ ਵਿੱਚ ਮੈਂ ਦੇਖ ਰਿਹਾ ਸੀਗਾ, ਪੜ੍ਹ ਰਿਹਾ ਸੀਗਾ ਕਿ ਕੱਲੇ ਕੱਲੇ ਮੈਂਬਰ ਦੀ ਪਾਵਰਾਂ ਘਟਾਤੀਆਂ, ਫਾਈਨਾਂਸ ਦੀਆਂ ਪਾਵਰਾਂ ਘਟਾਤੀਆਂ ਔਰ ਸੈਨੇਟ ਦੀਆਂ ਪਾਵਰਾਂ ਬਿਲਕੁਲ ਖਤਮ ਕਰਤੀਆਂ। ਅੱਗੇ ਜਿਹੜੀ ਸੈਨੇਟ ਸੀ, ਜਿਹੜੀ 90 ਮੈਂਬਰਾਂ ਦੀ ਸੈਨੇਟ ਸੀਗੀ, ਉਹ ਕੀ ਕਰਦੀ ਸੀ? ਉਹਦੇ ਅੰਦਰੋਂ ਹੀ ਸਿੰਡੀਕੇਟ ਚੁਣੀ ਜਾਂਦੀ ਸੀ। ਸੈਨੇਟ ਕੋਲੇ ਪਾਵਰ ਸੀ ਸਿੰਡੀਕੇਟ ਦੇ ਮੈਂਬਰ ਚੁਣਨ ਦੀ, ਜਿਹੜੀ ਕਿ ਹਾਈਐਸਟ ਪਾਵਰ ਆ। ਉਹ ਸਿੰਡੀਕੇਟ ਦੇ ਮੈਂਬਰ ਲਗਭਗ ਸਾਰੇ ਹੀ ਨੋਮੀਨੇਟਡ ਹੋ ਗਏ by the central government, by the vice chancellor through the. ਸੋ ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਪੰਜਾਬ ਦੀ ਯੂਨੀਵਰਸਿਟੀ ਤੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਸੈਂਟਰ ਸਰਕਾਰ ਨੇ ਹਮਲਾ ਬੋਲਿਆਗਾ। ਇਹਦੇ ਲਈ ਸਾਰੇ ਪੰਜਾਬੀ ਇਕਜੁੱਟ ਨੇ। ਪੰਜਾਬ ਸਰਕਾਰ ਬਿਲਕੁਲ ਡਟ ਕੇ ਪਹਿਰਾ ਦੇਊਗੀ। ਇਸ ਨੋਟੀਫਿਕੇਸ਼ਨ ਨੂੰ ਖਤਮ ਕਰਵਾਉਣ ਦੇ ਲਈ ਅਸੀਂ ਹਰ ਇੱਕ ਲੜਾਈ ਲੜਾਂਗੇ। ਪਰ ਲੇਕਿਨ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਪੁੱਛਣਾ ਚਾਹੁੰਦਾਗਾ, ਜਿਹੜੇ ਕਿ ਸਿਰਫ ਔਰ ਸਿਰਫ ਇੱਕ ਛੋਟਾ ਜਿਹਾ ਸਟੇਟ ਦਾ ਮਿਨਿਸਟਰ ਹੋਣ ਦਾ ਰੁਤਬਾ ਪ੍ਰਾਪਤ ਕੀਤਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਸੈਂਟਰਲ ਨੇਤਾਵਾਂ ਦੇ ਲੇਲੜੀਆਂ ਕੱਢ ਕੇ, ਕੀ ਉਹ ਇਸ ਨੋਟੀਫਿਕੇਸ਼ਨ ਦਾ ਜਵਾਬ ਦੇਣਗੇ?
ਕੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ suniljakhar ਜੀ, ਕਾਰਜਕਾਰੀ ਪ੍ਰਧਾਨ ਅਸ਼ਵਨੀ ਜੀ, ਰਵਨੀਤ ਬਿੱਟੂ ਜੀ ਕੀ ਅਸਤੀਫਾ ਦੇਣਗੇ ਕਿ ਪੰਜਾਬ ਦੇ ਨਾਲ ਉਹਨਾਂ ਦੀ ਮਾਂ ਪਾਰਟੀ ਪੰਜਾਬ ਨਾਲ ਧੋਖਾ ਕਰ ਰਹੀ ਆ, ਪੰਜਾਬੀਅਤ ਦੇ ਨਾਲ ਧੋਖਾ ਕਰ ਰਹੀ ਆ, ਪੰਜਾਬ ਦੀ ਇਹ ਸਭ ਤੋਂ ਓਲਡੈਸਟ ਯੂਨੀਵਰਸਿਟੀ ਨੂੰ ਤਬਾਹ ਕਰਨ ਦਾ ਯਤਨ ਕਰ ਰਹੀ ਆ? ਕੀ ਇਹਦੇ ਅੰਦਰ ਪੰਜਾਬ ਦਾ ਸਾਥ ਦੇਣਗੇ ਜਾਂ ਸਿਰਫ ਔਰ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਅੱਗੇ ਗੋਡੇ ਟੇਕਣਗੇ? ਮੈਂ ਅੱਜ ਹਰ ਇੱਕ ਪੰਜਾਬੀ ਨੂੰ ਅਪੀਲ ਕਰਦਾਗਾ, ਹਰ ਇੱਕ ਜਿਹੜਾ ਵੀ ਪੰਜਾਬੀਅਤ ਨੂੰ ਪਿਆਰ ਕਰਦਾਗਾ, ਜਿਹੜਾ ਵੀ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦਾਗਾ, ਕਿ ਇਸ ਨੋਟੀਫਿਕੇਸ਼ਨ ਦਾ ਨਹੀਂ, ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਾ ਹੋਊਗਾ। ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੀ ਚਾਲ ਸਮਝਣੀ ਪੈਣੀ ਆ ਕਿ ਕਿਸ ਤਰ੍ਹਾਂ ਹੌਲੀ-ਹੌਲੀ ਫੈਡਰਲ ਸਟਰਕਚਰ ਨੂੰ ਤਬਾਹ ਕਰਨ ਦਾ ਯਤਨ ਕੀਤਾ ਜਾ ਰਿਹਾ, ਹੌਲੀ-ਹੌਲੀ ਦੇਸ਼ ਦੇ ਅੰਦਰ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ, ਹੌਲੀ-ਹੌਲੀ ਉਹਨਾਂ ਇੰਸਟੀਟਿਊਸ਼ਨਸ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਜਿਨ੍ਹਾਂ ਦੇ ਅੰਦਰ ਮੈਂ ਸਮਝਦਾ ਸਟੇਟਾਂ ਦੀ ਆਪਣੀ ਆਟੋਨਮੀ ਸੀ, ਸਟੇਟਾਂ ਦੇ ਆਪਣੇ ਅਧਿਕਾਰ ਸੀ, ਸਟੇਟਾਂ ਦੇ ਆਪਣਾ ਸਟਰਕਚਰ ਸੀਗਾ। ਉੱਥੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ। ਬੜਾ ਅਫਸੋਸ ਕਿ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਹੀਂ ਦਬਾ ਸਕਦੀ, ਪੰਜਾਬ ਦੀ ਆਵਾਜ਼ ਨੂੰ ਨਹੀਂ ਦਬਾ ਸਕਦੀ। ਪੰਜਾਬੀ ਜਾਣੇ ਜਾਂਦੇ ਨੇਗੇ। ਦੇਖਿਆ ਜਾਵੇ ਚਾਹੇ 1947 ਦੀ ਵੰਡ ਦੀ ਗੱਲ ਕਰ ਲਈਏ, ਉਸ ਸਮੇਂ ਹਜ਼ਾਰਾਂ ਹੀ ਪੰਜਾਬੀਆਂ ਨੇ ਦੇਸ਼ ਦੀ ਵੰਡ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਪਰ ਭਾਰਤ ਦੇਸ਼ ਦੇ ਨਾਲ ਖੜੇ, ਭਾਰਤ ਦੇਸ਼ ਦਾ ਹਿੱਸਾ ਬਣੇ, ਭਾਰਤ ਦੇਸ਼ ਦੇ ਨਾਲ ਖੜੇ। 1962 ਦੀ ਜੰਗ ਆਈ, ਉਸ ਸਮੇਂ ਪੰਜਾਬੀਆਂ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਗੋਲੀਆਂ ਸੀਨੇ 'ਚ ਖਾਧੀਆਂ ਔਰ ਦੇਸ਼ ਦੀ ਰੱਖਿਆ ਕੀਤੀ। 1965 ਦੀ ਜੰਗ ਦੀ ਗੱਲ ਕਰ ਲਈਏ, 1971 ਦੀ ਜੰਗ ਦੀ ਗੱਲ ਕਰ ਲਈਏ, 1925 ਚ ਮਈ 25 ਚ ਆਈ ਜੰਗ ਦੀ ਗੱਲ ਕਰ ਲਈਏ, ਟੈਰੋਰਿਜ਼ਮ ਦੀ ਗੱਲ ਕਰ ਲਈਏ, ਅੱਤਵਾਦ ਦੀ ਗੱਲ ਕਰ ਲਈਏ, ਹਰ ਸਮੇਂ ਪੰਜਾਬ ਨੇ, ਪੰਜਾਬੀ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦੇਸ਼ ਦਾ ਸਾਥ ਦਿੱਤਾ। ਪਰ ਲੇਕਿਨ ਅੱਜ ਦੀ ਜਿਹੜੀ ਦੇਸ਼ ਦੀ ਹੁਕਮਰਾਨ ਕਲਾਸ ਆ, ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਅੱਜ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬੀਆਂ ਤੋਂ ਕੀ ਬਦਲਾ ਲੈਣਾ ਚਾਹੁੰਦੀ ਆ? ਕਿਹੜਾ ਬਦਲਾ ਲੈਣਾ ਚਾਹੁੰਦੀ ਆ ਕਿ ਅਸੀਂ ਦੇਸ਼ ਦੇ ਲਈ ਲੜਦੇ ਆ, ਅਸੀਂ ਦੇਸ਼ ਲਈ ਖੜਦੇ ਆ, ਅਸੀਂ ਦੇਸ਼ ਦੇ ਲੋਕਾਂ ਦਾ ਪੇਟ ਭਰਦੇ ਆ। ਸਾਡਾ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਹੱਡ ਭੰਨਵੀਂ ਜਿਹੜੀ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦੀ ਅੰਨ ਪੈਦਾ ਕਰਦਾਗਾ। ਜਦੋਂ ਦੇਸ਼ ਦੇ ਅੰਦਰ ਭੁੱਖਮਰੀ ਸੀ, ਜਦੋਂ ਦੇਸ਼ ਦੇ ਲੋਕ ਭੁੱਖਮਰੀ ਨਾਲ ਮਰ ਜਾਂਦੇ ਸੀਗੇ, ਉਸ ਸਮੇਂ ਪੰਜਾਬੀਆਂ ਨੇ ਹੱਡ ਭੰਨਵੀਂ ਮਿਹਨਤ ਕਰਕੇ, ਪੰਜਾਬ ਦੇ ਕਿਸਾਨ ਨੇ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦਾ ਪੇਟ ਭਰਿਆ, ਦੇਸ਼ ਦੇ ਲੋਕਾਂ ਦੇ ਨਾਲ ਖੜੇ। ਪਰ ਲੇਕਿਨ ਅੱਜ ਸਾਨੂੰ ਕੀ ਸਿਲਾ ਮਿਲ ਰਿਹਾ? ਅੱਜ ਸਾਨੂੰ ਕੀ ਇਨਾਮ ਮਿਲ ਰਿਹਾ ਕਿ ਸਾਡੀਆਂ ਇੰਸਟੀਟਿਊਸ਼ਨ ਤਬਾਹ ਕੀਤੀਆਂ ਜਾ ਰਹੀਆਂ ਨੇ, ਕੀ ਸਾਡੇ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ? ਮੈਂ ਸਮਝਦਾ ਅੱਜ ਭਾਰਤ ਭਰ ਦੇ ਬਹੁਤ ਸਾਰੇ ਸਟੇਟਾਂ ਦੇ ਲਈ modi ਸਾਹਿਬ ਬਹੁਤ ਵੱਡਾ ਖਤਰਾ ਬਣੇ ਹੋਏ ਨੇਗੇ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ, ਅੱਜ ਦੇਸ਼ ਦੀ ਸੈਂਟਰ ਸਰਕਾਰ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਹਰ ਕੋਨੇ ਤੇ ਖਤਮ ਕਰਨਾ ਚਾਹੁੰਦੀ ਆ। ਕਦੇ ਕੋਈ ਪੈਸਾ ਰੋਕ ਲੈਂਦੇ ਨੇਗੇ, ਕਦੇ ਕੋਈ ਆਰਡਰ ਜਾਰੀ ਕਰ ਦਿੰਦੇ ਨੇਗੇ। ਇਹ ਸਾਰਾ ਕੁਝ ਇੱਕ ਸਾਜ਼ਿਸ਼ ਦੇ ਅਧੀਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਨੂੰ ਇਕੱਲਾ ਪੰਜਾਬ ਨਹੀਂ, ਦੇਸ਼ ਦੇ ਹੋਰ ਸੂਬੇ ਵੀ ਸਬਕ ਸਿਖਾਉਣਗੇ, ਕਿਉਂਕਿ ਅੱਜ ਜਿਹੜੇ ਵੀ ਇਨਸਾਫ ਪਸੰਦ ਲੋਕ ਨੇਗੇ, ਜਿਹੜੇ ਵੀ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਨੇਗੇ, ਅੱਜ ਉਹ ਇਸ ਨੋਟੀਫਿਕੇਸ਼ਨ ਤੋਂ ਸਮਝ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਮਨਸ਼ਾ ਕੀ ਆ, ਭਾਰਤੀ ਜਨਤਾ ਪਾਰਟੀ ਦਾ ਇਰਾਦਾ ਕੀ ਆ, ਭਾਰਤੀ ਜਨਤਾ ਪਾਰਟੀ ਦਿਲ ਦੇ ਅੰਦਰ ਕੀ ਆ ਕਿ ਪੰਜਾਬ ਨੂੰ ਖਤਮ ਕਿਵੇਂ ਕਰਨਾਗਾ। ਪਰ ਲੇਕਿਨ ਅਸੀਂ aamadmiparty ਇਹ ਯਕੀਨ ਦਿਵਾਉਂਦੀ ਆ ਪੰਜਾਬੀਆਂ ਨੂੰ ਕਿ ਡਟ ਕੇ ਇਸ ਲੜਾਈ ਅਸੀਂ ਲੜਾਂਗੇ, ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾਗਾ। ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ, ਜਾਖੜ ਸਾਹਿਬ ਨੂੰ, ਅਸ਼ਵਨੀ ਜੀ ਨੂੰ, ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾਗਾ ਕਿ ਤੁਸੀਂ ਆਪਣੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓਗੇ ਜਾਂ ਪੰਜਾਬ ਦਾ ਸਾਥ ਦਿਓਗੇ? ਕੀ ਤੁਸੀਂ ਪੰਜਾਬ ਨਾਲ ਖੜੋਗੇ ਜਾਂ ਭਾਰਤੀ ਜਨਤਾ ਪਾਰਟੀ ਨਾਲ ਖੜੋਗੇ? ਇਹ ਤੁਹਾਡੀ ਅੱਜ ਟੈਸਟ ਦਾ ਸਮਾਂਗਾ, ਇਹ ਤੁਹਾਡੇ ਲਈ ਇਮਤਿਹਾਨ ਦਾ ਸਮਾਂਗਾ, ਕਿਉਂਕਿ ਅੱਜ ਪੂਰਾ ਪੰਜਾਬ ਦੇਖ ਰਿਹਾਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਜਿਹੜੇ ਨੇਗੇ ਉਹ ਪੰਜਾਬ ਨੂੰ ਇੱਕ ਇੱਕ ਕਰਕੇ ਖਤਮ ਕਰ ਰਹੇ ਨੇਗੇ। ਔਰ ਦੂਜੇ ਪਾਸੇ ਇਹ ਜਿਹੜੇ ਵਿਅਕਤੀ ਨੇਗੇ ਇਹ ਜਵਾਬਦੇਹ ਨੇਗੇ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਗੇ, ਕਿ ਇਹ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਪੁੱਛਣਗੇ, ਕਿ ਇਹ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ। ਇਹ ਇਹਨਾਂ ਦਾ ਟੈਸਟ ਆ।
ਉਧਰ ਕੇਂਦਰ ਸਰਕਾਰ ਦੇ ਇਸ ਕਦਮ ਨੂੰ ਯੂਨੀਵਰਸਿਟੀ ਕੈਂਪਸ ਦੇ ਵਿੱਚ ਤਿੱਖੇ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਯੂਨੀਵਰਸਿਟੀ ਫੈਕਲਟੀ, ਸਾਬਕਾ ਵਿਦਿਆਰਥੀ ਅਤੇ ਜਿਹੜੇ ਵਿਦਿਆਰਥੀ ਸੰਗਠਨ ਨੇ, ਉਹਨਾਂ ਨੇ ਇਸ ਫੈਸਲੇ ਨੂੰ ਵਿੱਦਿਅਕ ਲੋਕਤੰਤਰੀ ਢਾਂਚੇ ਤੇ ਸਿੱਧਾ ਹਮਲਾ ਦੱਸਿਆ। ਉਹਨਾਂ ਦਾ ਕਹਿਣਾ ਹੈ ਕਿ ਸੈਨੇਟ ਅਤੇ ਸਿੰਡੀਕੇਟ ਹੀ ਉਹ ਇੱਕੋ ਇੱਕ ਮੰਚ ਨੇ ਜਿੱਥੇ ਫੈਕਲਟੀ, ਵਿਦਿਆਰਥੀ ਅਤੇ ਸਾਬਕਾ ਵਿਦਿਆਰਥੀ ਆਪਣੀ ਆਵਾਜ਼ ਉਠਾ ਸਕਦੇ ਨੇ। ਸ਼੍ਰੋਮਣੀ akalidal ਦੇ ਪ੍ਰਧਾਨ ਨੇ ਜੋ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਇਸ ਫੈਸਲੇ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਇਹ ਫੈਸਲਾ ਗਲਤ ਕੀਤਾ ਹੈ। ਟਵੀਟ ਕਰਦਿਆਂ ਉਹਨਾਂ ਕਿਹਾ ਕਿ ਸੈਨੇਟ ਭੰਗ ਕਰਕੇ ਪੰਜਾਬ ਦੀ ਸ਼ਮੂਲੀਅਤ ਖਤਮ ਕਰਨਾ ਦੇਸ਼ ਦੇ ਫੈਡਰਲ ਢਾਂਚੇ ਦਾ ਸਿੱਧੇ ਤਰੀਕੇ ਦੇ ਨਾਲ ਅਪਮਾਨ ਹੈ ਤੇ ਪੰਜਾਬ ਦੇ ਵਿੱਦਿਅਕ ਅਤੇ ਬੌਧਿਕ ਢਾਂਚੇ ਉੱਤੇ ਸਿੱਧੇ ਤਰੀਕੇ ਦੇ ਨਾਲ ਕੇਂਦਰ ਵੱਲੋਂ ਕੀਤਾ ਗਿਆ ਹਮਲਾ ਹੈ।